ਗੁਰੂ ਪਿਆਰੀ ਸਾਧ ਸੰਗਤ ਜੀਓ, Sant ka Marg channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, ਅੱਜ ਆਪਾਂ Sakhi baba attar singh ji mastuana sahib ਵਾਲਿਆਂ ਦੀ ਸਾਂਝੀ ਕਰਾਂਗੇ ਜੀਵਨ ਸਾਖੀ ਪਿਆਰਿਓ, ਜਿਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਸਿੱਖਣ ਨੂੰ ਮਿਲਣਗੀਆਂ ਔਰ ਅਸੀਂ ਇਹਦੇ ਵਿੱਚੋਂ ਬਹੁਤ ਗੱਲਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਲੈ ਕੇ ਆਵਾਂਗੇ। ਕੁਝ ਚੀਜ਼ਾਂ ਦੇ ਉੱਤੇ ਜਿਹੜਾ ਹੈ ਸਪਸ਼ਟੀਕਰਨ ਬਹੁਤ ਜ਼ਰੂਰੀ ਹੈ। ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਪਾਂ ਸਾਰੇ ਮਨੋਵਿਰਤੀਆਂ ਦੀ ਇਕਾਗਰਤਾ ਬਣਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, Baba attar singh ji ਮਹਾਰਾਜ Mastuana sahib ਵਾਲੇ ਮਹਾਂਪੁਰਖ, ਉਹਨਾਂ ਦੇ ਬਚਪਨ ਦੀਆਂ ਕੁਝ ਯਾਦਾਂ ਜੋ ਸਾਖੀ ਹੈ ਉਹ ਆਪਾਂ ਸਾਂਝੀ ਕਰਾਂਗੇ। ਸਾਧ ਸੰਗਤ, ਜਿਸ ਸਮੇਂ Baba attar singh ji ਦਾ ਜਨਮ ਹੋਇਆ ਸੀ ਉਸ ਸਮੇਂ ਸਕੂਲੀ ਵਿੱਦਿਆ ਦੀ ਬਹੁਤ ਘਾਟ ਸੀ। ਸਕੂਲ ਤਾਂ ਵੱਡੇ ਵੱਡੇ ਸ਼ਹਿਰਾਂ ਤੱਕ ਹੀ ਸੀਮਤ ਸੀ, ਕੋਈ ਵਿਰਲਾ ਹੀ ਜਾ ਸਕਦਾ ਸੀ। ਮਸੀਤਾਂ, ਧਰਮਸ਼ਾਲਾ ਜਾਂ ਡੇਰਿਆਂ ਦੇ ਵਿੱਚ ਹੀ ਗੁਰਮੁਖੀ ਪੜ੍ਹਾਉਣ ਦਾ ਪ੍ਰਬੰਧ ਹੋਇਆ ਕਰਦਾ ਸੀ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਪੜ੍ਹਾਈ ਦੀ ਦਿੱਕਤ ਆਉਂਦੀ ਹੋਵੇਗੀ। ਜਦੋਂ Sant baba attar singh ji ਸੱਤ ਸਾਲ ਦੇ ਹੋਏ ਤਾਂ ਉਹਨਾਂ ਨੂੰ ਪਿੰਡ ਚੀਮਾ ਵਿੱਚ ਬਾਬਾ ਬੂਟਾ ਸਿੰਘ ਜੀ ਦੇ ਡੇਰੇ ਗੁਰਮੁਖੀ ਪੜ੍ਹਨ ਪਾਇਆ ਗਿਆ। ਬਾਬਾ ਬੂਟਾ ਸਿੰਘ ਜੀ ਕਾਫੀ ਸੂਝਵਾਨ ਸੀ, ਗ੍ਰੰਥੀ ਸਿੰਘ ਸੀ ਔਰ ਵਿੱਦਿਆ ਉਹਨਾਂ ਕੋਲੇ ਕਾਫੀ ਮੌਜੂਦ ਸੀ। Baba attar singh ji ਵੀ ਉਹਨਾਂ ਦੇ ਕੋਲ ਬਾਕੀ ਬੱਚਿਆਂ ਦੇ ਨਾਲ ਪੜ੍ਹਨੇ ਪਾ ਦਿੱਤੇ ਗਏ। ਥੋੜ੍ਹੇ ਵੱਡੇ ਹੋਏ ਤਾਂ ਸਾਥੀਆਂ ਦੇ ਨਾਲ ਡੰਗਰ ਮੱਝਾਂ ਚਾਰਨ ਜਾਣ ਲੱਗ ਪਏ। ਡੰਗਰ ਚਾਰਨ ਸਮੇਂ ਵੀ ਉਹ ਆਪਣੇ ਸਾਥੀਆਂ ਨੂੰ ਨਾਲ ਬਿਠਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਉਂਦੇ ਰਹਿੰਦੇ ਸੀ। ਉਹਨਾਂ ਦੀਆਂ ਜੋ ਸਾਖੀਆਂ ਨੇ ਉਹਦੇ ਵਿੱਚ ਕੁਝ ਤਸਵੀਰਾਂ ਉਸ ਸਮੇਂ ਦੀਆਂ ਬਣਾਈਆਂ ਗਈਆਂ ਨੇ ਚਿੱਤਰਕਾਰਾਂ ਦੇ ਵੱਲੋਂ, ਜੋ ਦੇਖਿਆ ਜਾ ਸਕਦਾ ਵੀ ਉਦੋਂ ਦਾ ਜਿਹੜਾ ਦ੍ਰਿਸ਼ ਹੈ ਉਹ ਕਿਹੋ ਜਿਹਾ ਹੋਵੇਗਾ। ਸਾਧ ਸੰਗਤ, ਬਹੁਤ ਵੱਡੀ ਗੱਲ ਹੈ ਕਿ ਬਾਬਾ ਜੀ ਨੇ ਦੂਸਰਿਆਂ ਨੂੰ ਵੀ ਨਾਮ ਜਪਾਇਆ। ਡੰਗਰ ਚਾਰਨ ਜਾਂਦੇ ਸੀ, ਪਰ ਜਿਹੜੇ ਨਾਲ ਦੇ ਸਾਥੀ ਸਿੰਘ ਸੀ ਉਹਨਾਂ ਨੂੰ ਨਾਲ ਬਿਠਾ ਲੈਂਦੇ ਸੀ ਵੀ ਆਓ ਭਾਈ ਬਾਣੀ ਨੂੰ ਜਪੀਏ, ਬਾਣੀ ਨੂੰ ਪੜ੍ਹੀਏ, ਕਹਿੰਦੇ ਨੇ ਵਾਹਿਗੁਰੂ ਦਾ ਸਿਮਰਨ ਕਰੀਏ। ਉਹ ਸਾਥੀ ਵੀ ਜਿਹੜੇ ਸੀ ਨਾਲ ਸਿਮਰਨ ਕਰਨ ਲੱਗ ਜਾਂਦੇ ਸੀ, ਨਾ ਵਾਹਿਗੁਰੂ ਦਾ ਨਾਮ ਜਪਾਉਂਦੇ ਸੀ। ਕਹਿੰਦੇ ਨੇ ਲੀਰਾਂ ਦੀ ਮਾਲਾ ਸਿਮਰਨਾ ਬਣਾ ਕੇ ਉਹ ਹੱਥ ਵਿੱਚ ਫੜ ਲੈਂਦੇ ਸੀ।
ਕਈ ਵਾਰੀ ਤਾਂ ਕਹਿੰਦੇ ਕਿੰਨੀ ਕਿੰਨੀ ਦੇਰ ਸਮਾਧੀ ਲਾ ਕੇ ਬੈਠ ਜਾਂਦੇ ਸੀ, ਪਤਾ ਹੀ ਨਹੀਂ ਸੀ ਲੱਗਦਾ ਵੀ ਸਮਾਂ ਜਿਹੜਾ ਹੈ ਉਹ ਕਿਵੇਂ ਲੰਘ ਗਿਆ। ਸ਼ੁਰੂ ਤੋਂ ਜਿਹੜਾ ਜੀਵਨ ਸੀ ਉਹਨਾਂ ਦਾ ਗੁਰੂ ਦੇ ਪਿਆਰ ਦੇ ਵਿੱਚ ਜੁੜਿਆ ਹੋਇਆ ਸੀ, ਗੁਰੂ ਕੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਸਨ Baba Attar Singh ji Mastuana Sahib Wale. ਇਸ ਸਮੇਂ ਆਪ ਜੀ ਦੇ ਡੰਗਰ ਸਾਥੀ ਹੀ ਜਿਹੜੇ ਹੀ ਉਹ ਸੰਭਾਲਦੇ ਸੀ, ਜਿਹੜੇ ਨਾਲ ਦੇ ਸਾਥੀ ਸੀ ਉਹ ਡੰਗਰਾਂ ਨੂੰ ਸੰਭਾਲ ਕਰਦੇ ਸੀ ਤੇ ਬਾਬਾ ਜੀ ਫਿਰ ਵੀ ਲੰਮਾ ਸਮਾਂ ਜਿਹੜੇ ਸੀ ਉਹ ਬੈਠੇ ਹੀ ਰਹਿੰਦੇ ਸੀ। ਕਦੇ ਵੀ ਪਸ਼ੂਆਂ ਨੂੰ ਗਾਲ ਨਹੀਂ ਕੱਢੀ ਅਤੇ ਨਾ ਹੀ ਉਹਨਾਂ ਦੇ ਕਦੇ ਉਹ ਸੋਟੀ ਮਾਰਦੇ ਸੀ। ਇਹ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਦੇ ਸੁਭਾਅ ਦੇ ਵਿੱਚ ਇੰਨੀ ਵੱਡੀ ਨਿਮਰਤਾ ਸੀ, ਕਦੇ ਗੁੱਸਾ ਉਹਨਾਂ ਨੂੰ ਆਇਆ ਹੀ ਨਹੀਂ। ਕਹਿੰਦੇ ਨੇ ਆਪ ਜੀ ਨੇ ਆਪਣੇ ਸਾਰੇ ਸਾਥੀਆਂ ਨੂੰ ਗੰਦੀਆਂ ਗਾਲਾਂ ਕੱਢਣੇ, ਗੰਦੇ ਗੀਤ ਗਾਉਣ ਅਤੇ ਪਸ਼ੂਆਂ ਨੂੰ ਮਾਰਨ ਤੋਂ ਰੋਕਦੇ ਸੀ ਵੀ ਭਾਈ ਇਹ ਕੰਮ ਨਹੀਂ ਕਰਨਾ, ਇਹ ਕੰਮ ਜਿਹੜਾ ਹੈ ਉਹ ਸਾਡੇ ਕਰਨ ਦਾ ਨਹੀਂ ਹੈਗਾ। ਗਾਲਾਂ ਨਹੀਂ ਕੱਢਣੀਆਂ, ਗੰਦੇ ਗੀਤ ਨਹੀਂ ਸੁਣਨੇ ਤੇ ਮਾੜਾ ਨਹੀਂ ਬੋਲਣਾ ਤੇ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ, ਉਹਦੇ ਭਾਣੇ ਦੇ ਵਿੱਚ ਰਹਿਣਾ। ਇਹ Baba Attar Singh ji ਨੇ ਖੂਬ ਪ੍ਰਚਾਰ ਕੀਤਾ। ਉਹਨਾਂ ਦੇ ਜੀਵਨ ਤੋਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੋ ਪਲ ਰਹੇ ਉਹਦੇ ਤੱਕ ਆਪਾਂ ਪੜ੍ਹ ਸਕਦੇ ਹਾਂ। ਉਹਨਾਂ ਨੇ ਕਦੇ ਕਿਸੇ ਨੂੰ ਮਾੜਾ ਬੋਲ ਨਹੀਂ ਬੋਲਿਆ, ਅਪਸ਼ਬਦ ਨਹੀਂ ਬੋਲਿਆ। ਉਹ ਸਗੋਂ ਰੋਕਦੇ ਸੀ, ਦੂਜਿਆਂ ਨੂੰ ਵੀ ਕਹਿੰਦੇ ਸੀ ਭਾਈ ਇਹ ਕੰਮ ਨਹੀਂ ਕਰਨਾ ਹੈ। ਤੇ ਸਾਧ ਸੰਗਤ ਸਾਥੀਆਂ ਨੂੰ ਬਾਣੀ ਪੜ੍ਹਨ ਲਈ ਪ੍ਰੇਰਦੇ ਸੀ, ਗੁਰਬਾਣੀ ਦਾ ਜਾਪ ਕਰਨ ਲਈ ਪ੍ਰੇਰਦੇ ਸੀ। ਤੇ ਜਦੋਂ ਸਵੇਰੇ ਮੱਝਾਂ ਚਾਰਨ ਲਈ ਜਾਂਦੇ ਸੀ, ਕਹਿੰਦੇ ਆਪਣੇ ਘਰੋਂ ਗੁੜ ਦੀ ਭੇਲੀ ਦਾ ਪ੍ਰਸ਼ਾ ਪ੍ਰਸ਼ਾਦ ਸਾਰੇ ਸਾਥੀਆਂ ਨੂੰ ਉਹ ਵਰਤਾਇਆ ਕਰਦੇ ਸੀ। ਗੁੜ ਲੈ ਕੇ ਜਾਂਦੇ ਸੀ ਘਰੋਂ। ਕਈ ਵਾਰ ਤਾਂ ਮਾਤਾ ਭੋਲੀ ਕੌਰ ਜੀ ਕਹਿੰਦੇ ਉਹਨਾਂ ਦੇ ਨਾਲ ਗੁੱਸੇ ਵੀ ਹੋ ਜਾਂਦੇ ਸੀ ਕਿ ਤੁਸੀਂ ਰੋਜ਼ ਗੁੜ ਲੈ ਜਾਂਦੇ ਹੋ, ਕਿਉਂਕਿ ਹੁਣ ਮਾਂ ਆ, ਇੱਕ ਮਾਂ ਨੇ ਸਮਝਾਉਣਾ, ਉਹਨੂੰ ਸ਼ੁਰੂ ਤੋਂ ਬੱਚੇ ਨੂੰ ਗਾਈਡ ਕਰਨਾ ਵੀ ਇਹ ਕੰਮ ਠੀਕ ਨਹੀਂ ਹੈਗਾ। ਰੋਜ਼ ਗੁੜ ਲੈ ਜਾਣਾ, ਆਪਣੇ ਸਾਥੀਆਂ ਨੂੰ ਵਰਤਾਉਣਾ ਤੇ ਗੁੜ ਦੀ ਜਿਹੜੀ ਭਰੀ ਹੋਈ ਢੋਲੀ ਸੀ ਕਹਿੰਦੇ ਉਹ ਦਿਨਾਂ ਦੇ ਵਿੱਚ ਹੀ ਖਾਲੀ ਹੋ ਜਾਂਦੀ ਸੀ, ਕਿਉਂਕਿ Baba Attar Singh ji ਨੂੰ ਜਿਹੜਾ ਸੀ ਪਿਆਰ ਸੀ ਸਾਥੀਆਂ ਦੇ ਨਾਲ ਤੇ ਉਹ ਸਾਥੀ ਜਿਹੜੇ ਸੀ ਉਹਨਾਂ ਦੇ ਨਾਲ ਜੁੜੇ ਹੋਏ ਸੀ ਉਹਨਾਂ ਦੇ ਪ੍ਰੇਮ ਸੁਭਾਅ ਕਰਕੇ, ਔਰ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰਸ਼ਾਦ ਰੂਪ ਦੇ ਵਿੱਚ ਜਿਹੜਾ ਹੈ ਇਹ ਗੁੜ ਵਰਤਾਇਆ ਜਾਂਦਾ ਸੀ। ਕਹਿੰਦੇ ਨੇ ਕਿ ਜਦੋਂ ਮਾਤਾ ਭੋਲੀ ਕੌਰ ਜੀ ਕਈ ਵਾਰੀ ਗੁੱਸੇ ਹੋ ਜਾਂਦੇ ਸੀ ਕਿ ਪੁੱਤਰ ਜੀ ਤੂੰ ਇੰਨਾ ਗੁੜ ਘਰੋਂ ਲੈ ਜਾਂਦਾ ਹੈ, ਇਸ ਦਾ ਕੀ ਕਰਦਾ ਹੈ, ਕਿਉਂਕਿ ਮਾਂ ਹੈ ਉਹ ਪੁੱਛਦੀ ਹੈ।
ਭੈਣ ਰਤਨ ਕੌਰ ਦੇ ਵਿਆਹ ਲਈ ਰੱਖਿਆ ਗਿਆ ਇਹ ਸਾਰਾ ਗੁੜ ਤੁਸੀਂ ਇਸ ਤਰ੍ਹਾਂ ਜਿਹੜਾ ਹੈ ਪ੍ਰਸ਼ਾਦ ਦੇ ਰੂਪ ਦੇ ਵਿੱਚ ਸਾਥੀਆਂ ਨੂੰ ਵਰਤਾ ਦਿੱਤਾ। ਤੁਸੀਂ ਇਹ ਸਾਰਾ ਗੁੜ ਜਿਹੜਾ ਹੈ ਉਹ ਸਾਥੀਆਂ ਦੇ ਵਿੱਚ ਵੰਡ ਦਿੱਤਾ ਤੇ ਆਪਾਂ ਇਹ ਜਿਹੜਾ ਗੁੜ ਹੈ ਉਹ ਤੁਹਾਡੀ ਭੈਣ ਰਤਨ ਕੌਰ ਹੈ ਜਿਹੜੀ, ਉਹਦੇ ਵਿਆਹ ਲਈ ਇਕੱਤਰਿਤ ਕੀਤਾ ਹੋਇਆ। Baba attar singh ji ਨੂੰ ਕਈ ਵਾਰੀ ਮਾਤਾ ਭੋਲੀ ਕੌਰ ਜੀ ਬੋਲ ਕੇ ਕਹਿ ਵੀ ਦਿੰਦੇ ਸੀ ਤੇ ਕਈ ਵਾਰੀ ਪਿਆਰ ਵੀ ਆਉਂਦਾ ਸੀ ਵੀ ਨਹੀਂ, ਮੇਰਾ ਲਾਲ ਜੋ ਕਰ ਰਿਹਾ ਉਹ ਸਹੀ ਕਰ ਰਿਹਾ, ਕਿਉਂਕਿ ਇੱਕ ਪਾਸੇ ਪੱਖ ਸੀ ਗੁਰਮੁਖੀ ਦਾ, ਇੱਕ ਪਾਸੇ ਪੱਖ ਸੀ ਮਾਂ ਦਾ, ਤੇ ਦੋਨੋਂ ਫਰਜ਼ ਜਿਹੜੇ ਆ ਮਾਤਾ ਭੋਲੀ ਕੌਰ ਜੀ ਨੇ ਬਖੂਬੀ ਅਦਾ ਕੀਤੇ। ਥੋੜ੍ਹੇ ਜਵਾਨ ਹੋਏ ਤਾਂ ਪਿਤਾ ਜੀ ਨਾਲ ਖੇਤੀ ਦੇ ਕੰਮਾਂ ਦੇ ਵਿੱਚ ਹੱਥ ਵਟਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ, ਪਰੰਤੂ ਕੰਮ ਕਰਦੇ ਸਮੇਂ ਜ਼ਿਆਦਾ ਸਮਾਂ ਭਜਨ ਬੰਦਗੀ ਦੇ ਵਿੱਚ ਉਹ ਲੀਨ ਰਹਿੰਦੇ ਸੀ। ਕੰਮ ਵੀ ਕਰਦੇ ਸੀ ਤੇ ਭਜਨ ਬੰਦਗੀ ਵੀ ਕਰਦੇ ਸੀ, ਪਰ ਜਿਹੜਾ ਬਹੁਤਾ ਸਮਾਂ ਸੀ ਉਹ ਭਜਨ ਬੰਦਗੀ ਨੂੰ ਉਹ ਅਹਿਮੀਅਤ ਦਿੰਦੇ ਸੀ। ਇਸ ਤਰ੍ਹਾਂ ਦੁਨਿਆਵੀ ਕਾਰ ਵਿਹਾਰ ਵਿੱਚ ਘੱਟ ਰੁਚੀ ਦੇਖ ਕੇ ਮਾਤਾ ਪਿਤਾ ਜੀ ਚਿੰਤਾ ਦੇ ਵਿੱਚ ਰਹਿੰਦੇ ਸੀ ਕਿ ਸਾਡਾ ਜਿਹੜਾ ਪੁੱਤਰ ਹੈ ਇਹ ਕਿਹੜੇ ਰਾਹ ਤੁਰ ਪਿਆ ਹੈ, ਕਿਉਂਕਿ ਹਰ ਇੱਕ ਮਾਤਾ ਪਿਤਾ ਨੂੰ ਆਸ ਹੁੰਦੀ ਹੈ ਸਾਡਾ ਪੁੱਤਰ ਜਵਾਨ ਹੋਵੇ ਤੇ ਵਧੀਆ ਕਾਰੋਬਾਰ ਕਰੇ ਤੇ ਘਰ ਦੇ ਜੋ ਕੰਮ ਨੇ ਉਹ ਵਧੀਆ ਢੰਗ ਨਾਲ ਕਰੇ ਤੇ ਅਸੀਂ ਇਹਦਾ ਵਿਆਹ ਕਰੀਏ। ਸੋ baba attar singh ji ਲਈ ਵੀ ਇਹੋ ਹੀ ਸੁਪਨੇ ਜਿਹੜੇ ਸੀ ਉਹਨਾਂ ਦੇ ਮਾਤਾ ਪਿਤਾ ਨੇ ਸਜਾਏ ਹੋਏ ਸਨ, ਪਰ ਉਹ ਤਾਂ ਵਾਹਿਗੁਰੂ ਨੂੰ ਸਮਰਪਿਤ ਹੋ ਚੁੱਕੇ ਸੀ, ਆਪਣਾ ਜੀਵਨ, ਆਪਣੇ ਸਵਾਸ ਉਸ ਅਕਾਲ ਪੁਰਖ ਦੇ ਹਵਾਲੇ ਕਰ ਚੁੱਕੇ ਸੀ। ਉਹਨਾਂ ਇੱਕੋ ਗੱਲ ਕਹਿ ਦਿੱਤੀ ਸੀ ਕਿ ਸਾਡਾ ਜਿਹੜਾ ਜੀਵਨ ਹੈ ਉਹ ਪਰਮਾਤਮਾ ਦੀ ਦਿੱਤੀ ਹੋਈ ਬਖਸ਼ਿਸ਼ ਹੈ ਤੇ ਜਿਵੇਂ ਉਹਦਾ ਹੁਕਮ ਹੋਏਗਾ ਇਹਨੂੰ ਅਸੀਂ ਉਸ ਰਾਹੇ ਹੀ ਤੋਰਾਂਗੇ। ਇਹ ਸਾਖੀ ਸੀ baba attar singh ji Mastuana sahib ਵਾਲਿਆਂ ਦੀ। ਪਿਆਰਿਓ, ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਬਹੁਤ ਕੁਝ ਇਹਦੇ ਵਿੱਚੋਂ ਜਿਹੜੇ ਦ੍ਰਿਸ਼ਟਾਂਤ ਨੇ ਸਾਨੂੰ ਮਿਲਦੇ ਨੇ ਆਪਣੇ ਜੀਵਨ ਨੂੰ ਸੁਧਾਰਨ ਦੇ ਲਈ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।